ਹਾਂਜੀ ਮੇਰਾ ਨਾਮ ਅਮਿਤ ਕੁਮਾਰ ਜੀ ਮੇਰਾ ਮੈਂ ਕੋਟ ਖਾਲਸਾ ਪ੍ਰੇਮਨਗਰ ਰਹਿਣ ਵਾਲਾ ਤੇ 22 ਜਨਵਰੀ 2025 ਨੂੰ ਮੇਰਾ ਇੱਕ ਗਵੰਡੀਆਂ ਵੱਲੋਂ ਸਾਡੀ ਕਲੋਨੀ ਦਾ ਤੇ ਮੇਰੇ ਘਰ ਦੇ ਫਰੈਂਡ ਦਾ ਕਾਫੀ ਨੁਕਸਾਨ ਕੀਤਾ ਗਿਆ ਸੀ ਜਿਸ ਸਬੰਧ ਵਿੱਚ ਉਸ ਟਾਈਮ ਮੈਂ ਪੀਸੀਆਰ ਤੇ ਵੀ ਕੰਪਲੇਨਟ ਕੀਤੀ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਤੁਹਾਡਾ ਜੋ ਵੀ ਰਿਪੇਅਰ ਦਾ ਕੰਮ ਕਰਵਾ ਦਾਂਗੇ ਤੇ ਕੋਈ ਮਹੀਨਾ ਬੀਤ ਜਾਣ ਬਾਅਦ ਤੇ ਇਸ ਬਾਰੇ ਮੈਂ ਇਹਨਾਂ ਨੂੰ ਫੇਰ ਕਿਹਾ ਪਰ ਉਹਨਾਂ ਨੇ ਕਹਾਂ ਤੋਂ ਮਨ੍ਹਾ ਕਰਤਾ ਕਿ ਜਾਓ ਜਿਹਦੇ ਕੋ ਮਰਜ਼ੀ ਜਾਣਾ ਕਰਵਾ ਲਓ ਫਿਰ ਮੈਂ ਨੇੜ ਦੇ ਕੋੜ ਖਾਲਸਾ ਚੌਂਕੀ ਸੰਪਰਕ ਕੀਤਾ ਤੇ ਉੱਥੇ ਮੈਂ ਆਪਣੀ ਦਰਖਾਸਤ ਦਿੱਤੀ ਜੋ ਕਿ ਕਿ ਨਾਮ ਮੈਂ ਪਹਿਲਾਂ ਤੇ ਉਹਨਾਂ ਨੇ ਲੈਣ ਤੋਂ ਮਨ੍ਹਾ ਕਰਦੀ ਕਿ ਜਿਹੜਾ ਤੁਸੀਂ ਸੀਪੀ ਸਾਹਿਬ ਕੋ ਜਾਣਾ ਚੱਲ ਜਾਓ ਤੇ ਕਿ ਨਾਮ ਫੇਰ ਦਰਖਾਸਤ ਮੇਰੇ ਕੋਈ ਵਾਪਸ ਆਣੀ ਹੈ ਫਿਰ ਉਸ ਤੋਂ ਬਾਅਦ ਮੈਂ ਜੀ ਕਿ ਨਾਮ ਉਹਨਾਂ ਨੂੰ ਕਿਹਾ ਕਿ ਇਹ ਦਰਖਾਸਤ ਤੁਸੀਂ ਉਹਨਾਂ ਨੇ ਫਿਰ ਡਾਇਰੀ ਨੰਬਰ ਤੋਂ ਬਿਨਾਂ ਹੀ ਮੇਰੀ ਦਰਖਾਸਤ ਆਪਣੇ ਕੋਲ ਐਕਸੈਪਟ ਕਰ ਲਈ ਫਿਰ ਉਹਨਾਂ ਨੇ 2 ਦਿਨ ਕੋਈ ਕਾਰਵਾਈ ਨਹੀਂ ਕੀਤੀ ਫਿਰ ਮੈਂ ਸੋਸ਼ਲ ਮੀਡੀਆ ਰਾਹੀਂ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ ਕਿ ਇਹ ਮੇਰੇ ਨਾਲ ਮੇਰੇ ਨਾਲ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਉੱਚ ਅਧਿਕਾਰੀਆਂ ਨੇ ਫਿਰ ਐਸਐਚਓ ਸੀਲ ਸਰ ਨੂੰ ਕਿਹਾ ਕਿ ਮੈਨੂੰ ਫੋਨ ਕੀਤਾ ਕਿ ਕਿ ਨਾ ਮੈਂ ਤੁਸੀਂ ਇਹਦੀ ਤੁਹਾਡੀ ਕੰਪਲੇਂਟ ਆਈ ਹੈ WhatsApp ਰਾਹੀਂ ਤੇ ਇਹਦਾ ਕੀ ਹਾਲ ਹੋਇਆ ਤੇ ਮੈਂ ਕਿਹਾ ਜੀ ਇਹ 2 ਦਿਨ 2-3 ਦਿਨ ਹੋ ਗਏ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਾ ਹੀ ਐਸਐਸਏ ਦਿਲਜੀਤ ਸਰ ਮੌਕਾ ਦੇਖਣ ਆਏ ਨੇ ਤੇ ਮੈਂ ਫਿਰ ਉਹਨਾਂ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਦੇਖ ਜੰਦੇ ਫਿਰ ਮੈਂ ਕਿਸੇ ਮੌਤ ਪਰ ਬੰਦੇ ਆ ਤਾਂ ਉਹਨਾਂ ਨੂੰ ਫੋਨ ਵੀ ਕਰਵਾਇਆ ਤੇ ਉਹਨਾਂ ਨੇ ਉਹਨਾਂ ਨੂੰ ਵੀ ਇਹੀ ਕਿਹਾ ਕਿ ਕਿ ਨਾ ਮੈਂ ਏਐਸਆਈ ਸਾਹਿਬ ਮੌਕਾ ਦੇ ਕੇ ਨੇ ਤੇ ਤਰੀਕ 28 ਤਰੀਕ ਨੂੰ ਇਹ ਗੱਲ 24 ਤਰੀਕ ਦੀ ਹੈ 28 ਫਰਵਰੀ ਨੂੰ ਮੈਂ ਫਿਰ ਆਪਣਾ ਏਐਸਆਈ ਸਾਥ ਦਿਲਜੀਤ ਸਿੰਘ ਨੂੰ ਮੋਕ ਫੋਨ ਕੀਤਾ ਕਿ ਸਰ ਜੀ ਤੁਸੀਂ ਅਜ ਬਾਰ ਬਾਰ ਛੋੜ ਕੇ ਬੋਲ ਰਹੇ ਹੋ ਕਿ ਇਹ ਕਰਵਾਣਾ ਨਹੀਂ ਚਾ ਰਹੇ ਜਾਂ ਇਹਨਾਂ ਨੇ ਕਿ ਨਾ ਮੈਂ ਮੈਂ ਮੌਕਾ ਦੇਖ ਆਇਆ ਵਾਂ ਜਾਂ ਇਹ ਕਿ ਨਾ ਮੈਂ ਆਂਦੇ ਨਹੀਂ ਐ ਤੇ ਫਿਰ ਐਸਆਈ ਸਾਹਿਬ ਨੇ ਮੈਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾਲੇ ਆਪਣਾ ਧਮਕੀਆਂ ਦਿੱਤੀਆਂ ਕਿ ਜੇ ਤੂੰ ਕਿ ਨਾ ਮੈਂ ਫੇਰ ਦੁਬਾਰਾ ਤੇਰਾ ਮੈਨੂੰ ਕੋਲ ਆ ਗਿਆ ਨਾ ਤੇ ਆਪਣਾ ਹਿਸਾਬ ਲਾ ਲਈ ਤੇ ਮੈਨੂੰ ਜੀ ਖਤਰਾ ਵੀ ਇਹਨਾਂ ਤੋਂ ਕਿ ਇਹ ਕੁਝ ਵੀ ਮੇਰੇ ਨਾਲ ਗਲਤ ਕਰ ਸਕਦੇ ਨੇ ਕਿਸੇ ਵੀ ਥਰੂ ਜਾਂ ਕਿ ਨਾ ਮੈਂ ਦੂਜੀ ਪਾਰਟੀ ਦੇ ਥਰੂ ਮੇਰੇ ਨਾਲ ਕੁਝ ਵੀ ਤੇ ਹਮਲਾ ਕਰਵਾ ਸਕਦੇ ਨੇ ਤੇ ਜਾਂ ਖੁਦ ਵੀ ਕੁਝ ਨਾ ਕੁਝ ਕਰ ਸਕਦੇ ਨੇ ਮੈਨੂੰ ਇਨਸਾਫ ਦਵਾਇਆ ਜਾ ਇਸ ਵਾਰ ਦੀ ਸੀਪੀ ਸਾਹਿਬ ਨੂੰ ਕੰਪਲੀਟ ਮੈਂ ਦੇ ਚੁੱਕਾ ਹਾਂ ਜੀ ਦੋ ਦਿਨ ਪਹਿਲਾਂ ਦੇ ਚੁਕੇ ਅੱਜ ਤੀਜਾ ਦਿਨ ਹੈ ਹਜੇ ਵੀ ਕੋਈ ਕਾਰਵਾਈ ਨਹੀਂ ਹੋਈ ਕੋਈ ਫੋਨ ਨਹੀਂ ਆਇਆ ਕੋਈ ਕੁਝ ਨਹੀਂ ਹੋਇਆ ਜੀ ਤਾਂ ਕੀ ਕਾਰਨ ਲੱਗਦਾ ਹੈ ਕਿ ਤੁਹਾਨੂੰ ਇੱਕ ਐਸਆਈ ਵੱਲੋਂ ਇਸ ਤਰ੍ਹਾਂ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ ਕਿ ਜਿਹੜੀ ਤੁਸੀਂ ਕੰਪਲੀਟ ਵੀ ਤੁਸੀਂ ਕੀਤੀ ਹੈ ਉਲਟਾ ਤੁਹਾਨੂੰ ਹੀ ਇਹ ਸ਼ਬਦਾਵਲੀ ਵਰਤਤੀ ਗਈ ਤੇ ਜੀ ਕਿ ਨਾਮੇ ਮੈਂ ਕਾਰਨ ਜਾਂ ਤੇ ਕੋਈ ਪਰਸਨਲ ਉਹਨਾਂ ਦਾ ਕੋਈ ਰਿਲੇਸ਼ਨ ਹੈ ਜਾਂ ਕੋਈ ਪੈਸੇ ਦਾ ਕੋਈ ਹੈ ਤਾਂ ਹੀ ਕਰਕੇ ਕੋਈ ਦਬਾਅ ਵੀ ਹੋ ਸਕਦਾ ਵਾ ਉਹਨਾਂ ਤੇ ਕਿ ਜਿਹੜਾ ਉਹ ਕਾਰਵਾਈ ਕਰਨ 'ਚ ਢਿੱਲ ਤੇ ਦੇਰੀ ਵਰਤ ਰਹੇ ਨੇ ਜਾਂ ਇਸ ਮੈਟਰ ਤੋਂ ਹੱਥ ਛਾੜ ਰਹੇ ਨੇ ਇਸ ਬਾਰੇ ਮੈਂ ਰਿਕਾਰਡਿੰਗ ਵੀ ਕਿ ਨਾ ਮੈਂ ਸਭ ਆਪਣੇ ਉੱਚ ਅਧਿਕਾਰੀਆਂ ਨੂੰ ਸਭ ਨੂੰ ਸ਼ੇਅਰ ਕਰ ਵੀ ਚੁੱਕਿਆ ਹਾਂ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਕੀ ਲੱਗਦਾ ਹੈ ਕਿ ਅੱਜ ਕੱਲ ਜਦੋਂ ਕਾਨੂੰਨ ਦੀ ਸਹਾਇਤਾ ਲੈਣੀ ਹੋਵੇ ਤਾਂ ਇਸ ਤਰ੍ਹਾਂ ਦੀ ਚੁਟਾਵ ਦੀ ਅੱਗੋਂ ਮਿਲੇ ਤਾਂ ਕਿ ਕਿਵੇਂ ਦਾ ਮੰਨ ਦੇ ਉਤੇ ਮੰਨ ਦੇ ਵਿੱਚ ਤੇ ਫਿਰ ਥਾਣੇ ਜਾਣ ਨੂੰ ਦਿਲ ਹੀ ਨਹੀਂ ਕਰਦਾ ਕਿ ਥਾਣੇ ਫਿਰ ਜਾਣਾ ਹੀ ਕਿਉਂ ਹੈ ਜੇ ਕਿ ਨਾਮ ਹੈ ਜੇ ਇੰਨੇ ਹੀ ਕਿ ਨਾਮ ਹੈ ਤਕਲੀਫਾਂ ਜਾਂ ਇੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹਰ ਕਿਸੇ ਦਾ ਆਪਣਾ ਨਾਰਮਲ ਜੀਵਨ ਹੈਗਾ ਵਾ ਹਰ ਕਿਸੇ ਨੇ ਆਪਣੇ ਕੰਮ ਕਰ ਵੀ ਦੇਖਣੇ ਹੁੰਦੇ ਆ ਆਪਣੀ ਰੋਜੀ ਰੋਟੀ ਵੀ ਕਮਾਣੀ ਹੁੰਦੀ ਹੈ ਪਰ ਇਸ ਤਰੀਕੇ ਦੇ ਕੰਮ ਫਿਰ ਚੰਗੇ ਨਹੀਂ ਲੱਗਦੇ ਫਿਰ ਕਿ ਨਾਮ ਹੈ ਇਹੀ ਜੇ ਚੱਲਦਾ ਰਿਹਾ ਤੇ ਇਨਸਾਫ ਦੀ ਇਹੀ ਮੰਗ ਹੈ ਜੀ ਕਿ ਨਾਮ ਹੈ ਦਲਜੀਤ ਸਿੰਘ ਦਲਜੀਤ ਐਸਆਈ ਦਲਜੀਤ ਸਰ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਲੱਸ ਜੀ ਮੇਰਾ ਜੋ ਵੀ ਨੁਕਸਾਨ ਹੈਗਾ ਵਾ ਉਹ ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਆ ਰਿਹਾ ਮੇਰਾ ਠੀਕ ਕਰਵਾ ਕੇ ਦੇ ਦਿਓ ਤਾਂ ਕਿ ਜਿਹੜਾ ਮੈਨੂੰ ਆਪਣੇ ਘਰ ਦੇ ਅੰਦਰ ਜਾਂ ਬਾਹਰ ਅੰਦਰ ਪਰੇਸ਼ਾਨੀ ਹੋ ਰਹੀ ਹੈ ਜਾਂ ਜੋ ਵੀ ਚੀਜ਼ ਹੋ ਰਹੀ ਹੈ ਉਹ ਕਿ ਨਾ ਮੈਨੂੰ ਪਰੇਸ਼ਾਨੀ ਮੇਰੀ ਦੂਰ ਹੋ ਜਾਵੇ ਮੇਰੇ ਨਾਲ ਮੇਰਾ ਤੇ ਹੋਰ ਕੋਈ ਨਾਲ ਹੈਗਾ ਨਹੀਂ ਸੀ ਮੈਟਰ ਪਰ ਮੈਟਰ ਜਿਹੜਾ ਹੈਗਾ ਵਾ ਕਿ ਨਾ ਮੈਂ ਸੀਨੀਅਰ ਅਫਸਰਾਂ ਨੇ ਦਬਾਅ ਬਣਾਇਆ ਕਿ ਜਾਂ ਧਮਕੀਆਂ ਦੇ ਕੇ ਜੋ ਵੀ ਹੈ ਉਸੀ ਉਹ ਮੈਟਰ ਨੂੰ ਵਧਾਇਆ ਹੀ ਜਾ ਰਿਹਾ ਵਾ ਉਹ ਮੈਟਰ ਜਿਹੜਾ ਕਿ ਛੋਟਾ ਜਿਹਾ ਮੈਟਰ ਸੀ ਉਸ ਨੂੰ ਕਿ ਨਾ ਮੈਂ ਅਫਸਰਾਂ ਨੇ ਦਬਕੇ ਮਾਰ ਕੇ ਜਾਂ ਕੁਝ ਕਹਿ ਕੇ ਕਿ ਨਾ ਮੈਂ ਮੇਰੇ ਤੇ ਦਬਾਅ ਵੀ ਬਣਾਇਆ ਵਾ ਛੁੱਟੋ ਜੀ ਜੀ ਸਰ ਆਪਣਾ ਨਾਮ ਤੇ ਦੱਸ ਕਿ ਕੀ ਮੈਟਰ ਹੈ ਜੀ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਚੇਅਰਮੈਨ ਐਂਟੀ ਕਰਾਈਮ ਐनिमल ਪ੍ਰੋਟੈਕਸ਼ਨ ਤੋਂ ਸਾਡੇ ਕੋਲ ਅਮਿਤ ਕੁਮਾਰ ਜੀ ਆਏ ਨੇ ਤੇ ਬਹੁਤ ਹੀ ਜਿਹੜਾ ਗੰਭੀਰ ਵਿਸ਼ਾ ਜਿਹੜਾ ਵੈ ਅੰਮ੍ਰਿਤਸਰ ਦੇ ਵਿੱਚ ਪੰਜਾਬ ਪੁਲਿਸ ਤੇ ਲੋਕਾਂ ਦੇ ਵਿੱਚ ਇੱਕ ਦੋਸਤੀ ਦਾ ਰਿਸ਼ਤਾ ਜਿਹੜਾ ਬਣ ਚੁੱਕਾ ਆ ਕਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਸੀਪੀ ਸਾਹਿਬ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਮਿਲ ਕੇ ਜਿਹੜੇ ਪ੍ਰਸ਼ਟ ਲੋਕ ਨੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਕਿਦਾਂ ਨੱਥ ਪਾਈ ਜਾ ਰਹੀ ਹੈ ਡੀਸੀਪੀ ਲਾਅ ਐਂਡ ਆਰਡਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਗੈਂਗਸਟਰਸ ਦਾ ਇਨਕਾਊਂਟਰ ਕਰ ਰਹੇ ਨੇ ਬਹੁਤ ਹੀ ਛਲਾਂਗਾ ਯੋਗ ਜਿਹੜਾ ਕਦਮ ਹੈ ਪੰਜਾਬ ਪੁਲਿਸ ਦਾ ਪਰ ਕੁਝ ਅਹਜੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਦੇ ਕਰਕੇ ਹੈ ਜਿਹੜਾ ਦੋਸਤੀ ਦਾ ਰਿਸ਼ਤਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸੇ ਤਰੀਕੇ ਦੇ ਨਾਲ ਸਾਡੇ ਕੋਲ ਅਮੀਤ ਕੁਮਾਰ ਜੀ ਆਏ ਸੀ ਜਿਨ੍ਹਾਂ ਨੂੰ ਇੱਕ ASI ਦਲਜੀਤ ਸਿੰਘ ਨੇ ਕੋੜ ਕਾਲਸਾ ਚੌਂਕੀ ਜਿਹੜੇ ਲੱਗੇ ਨੇ ਉਹਨਾਂ ਨੇ ਇਸ ਤਰੀਕੇ ਦੀਆਂ ਜਿਹੜੀਆਂ ਗਲਤ ਸ਼ਬਦਾਵਲੀ ਜਿਹੜੀ ਅਸੀਂ ਸੋਸ਼ਲ ਮੀਡੀਆ ਤੇ ਦੱਸ ਵੀ ਨਹੀਂ ਸਕਦੇ ਆਡੀਓ ਜਿਹੜੀ ਹੈ ਸੀਪੀ ਸਾਹਿਬ ਨੂੰ ਦੇ ਦਿੱਤੀ ਗਈ ਹੈ ਬਾਕੀ ਹੋਰ ਵੀ ਅਸੀਂ ਉੱਚ ਅਧਿਕਾਰੀਆਂ ਤੱਕ ਉਹ ਆਡੀਓ ਪੰਚਾਵਾਂਗੇ ਵੀ ਇਹੋ ਜਿਹੇ ਜਿਹੜੇ ਕਰਪਟ ਆਫਿਸਰਸ ਨੇ ਉਹਨਾਂ ਤੇ ਜਿਹੜੀ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਜਿਹੜਾ ਪਬਲਿਕ रिलेशन है फ्रेंडली रिलेशन है एक पंजाब पुलिस ਦਾ ਲੋਕ ਅੱਜ ਕੱਲ ਇੱਕ ਦੋਸਤ ਦੇ ਤਰੀਕੇ ਦੇ ਨਾਲ ਪੁਲਿਸ ਨੂੰ ਡੀਲ ਕਰਦੇ ਨੇ ਤੇ ਅੱਛਾ ਮਹਿਸੂਸ ਕਰਦੇ ਨੇ ਕਿ ਅਸੀਂ ਉਹਨਾਂ ਕੋ ਆਪਣੀ ਪ੍ਰੋਬਲਮ ਲੈ ਕੇ ਜਾਈਏ ਤੇ ਸਾਡਾ ਜਿਹੜਾ ਹੱਲ ਕੀਤਾ ਜਾਏ ਇਹਨਾਂ ਦਾ ਬਹੁਤ ਹੀ ਛੋਟਾ ਜਿਹਾ ਮਸਲਾ ਸੀ ਇੱਕ ਗਵਾਂਡੀਆਂ ਦੇ ਨਾਲ ਜਿਸ ਨੂੰ ਲੈ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਉਸ ਤੋਂ ਬਾਅਦ ਡਰਾਇਆ ਧਮਕਾਇਆ ਗਿਆ ਅਸੀਂ ਸੀਪੀ ਸਾਹਿਬ ਨੂੰ ਇੱਕੋ ਹੀ ਮੰਗ ਕਰਦੇ ਹਾਂ ਕਿ ਅਗਰ ਲੋਕਾਂ ਦੇ ਵਿੱਚ ਪੰਜਾਬ ਪੁਲਿਸ ਇਸ ਤਰੀਕੇ ਦਾ ਡਰ ਤੇ ਖੌਫ ਬਿਠਾਏਗੀ ਤੇ ਕੋਈ ਵੀ ਜਿਹੜਾ ਆਮ ਨਾਗਰਿਕ ਥਾਣੇ ਜਾਣ ਤੋਂ ਡਰੇਗਾ ਉਹਦੇ ਨਾਲ ਨਾਲ ਇਹਨਾਂ ਕੀ ਗੱਲ ਕਰਨ ਤੋਂ ਵੀ ਡਰੇਗਾ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕੀਤੀ ਗਈ ਹੈ ਅਸੀਂ ਮੰਗ ਕਰਦੇ ਆਂ ਅਸੀਂ ਇਸ ਪਰਿਵਾਰ ਦੇ ਨਾਲ ਆ ਵੀ ਜਲਦੀ ਤੋਂ ਜਲਦੀ ਜਿਹੜਾ ਐਕਸ਼ਨ ਜਿਹੜਾ ਉਸ ਪੁਲਿਸ ਅਫਸਰ ਦੇ ਲਿੱਤਾ ਜਾਏ ਤਾਂ ਕਿ ਬਾਕੀ ਪੁਲਿਸ ਮੁਲਾਜ਼ਮਾਨ ਨੂੰ ਵੀ ਜਿਹੜੀ ਹੈ ਕਲਾ ਸਕੇ ਜਿਹੜੇ ਇਸ ਤਰੀਕੇ ਦੇ ਨਾਲ ਕਰਪਸ਼ਨ ਜਿਹੜੀ ਕਰ ਰਹੇ ਨੇ ਜਿਹੜੇ ਇਸ ਤਰੀਕੇ ਦੇ ਨਾਲ ਗਲਤ ਭਾਸ਼ਾ ਦਾ ਇਸਤੇਮਾਲ ਕਰ ਰਹੇ ਨੇ ਬਹੁਤ ਹੀ ਮੰਗ ਪਾਦੀ ਇੱਕ ਵਾਰ ਇੱਕ ਪਾਸੇ ਲੋਕਾਂ ਦੀ ਸੁਰੱਖਿਆ ਦੇ ਲਈ ਪੁਲਿਸ ਦੀ ਲੋਕਾਂ ਦੇ ਲਈ ਪੁਲਿਸ ਤਾਂ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਦੇ ਖਲਾਫ ਲੋ ਬਿਲਕੁਲ ਸਰ ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੀ ਰਿਕਾਰਡਿੰਗ ਸੁਣੀ ਹੈ ਵੀ ਇੱਕ ਮਾਂ ਭੈਣ ਦੀਆਂ ਗਾਲਾਂ ਕੋਈ ਐਸਐਸਆਈ ਕੱਢ ਜੇ ਕਿਸੇ ਬੰਦੇ ਨੂੰ ਤੇ ਦੁਬਾਰਾ ਕਿਸੇ ਆਮ ਮੁੰਡੇ ਦੀ ਜਰਤ ਨਹੀਂ ਪੈਂਦੀ ਕਿ ਦੁਬਾਰਾ ਉਸ ਨੰਬਰ ਤੇ ਕਾਲ ਕਰ ਜੇ ਜਾਂ ਸਿੱਧਾ ਸਾਹਮਣੂ ਫੋਨ ਕਰ ਜੇ ਜਾਂ ਪੁਲਿਸ ਅਧਿਕਾਰੀ ਤੱਕ ਪਹੁੰਚ ਪਹੁੰਚ ਕਰ ਜੇ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਬਹੁਤ ਹੀ ਦੁੱਖ ਲੱਗਾ ਆਡੀਓ ਸੁਣ ਕੇ ਅਸੀਂ ਸੀਪੀ ਸਾਹਿਬ ਨੂੰ ਕਹਾਂਗੇ ਕਿ ਸਾਡੇ ਬਹੁਤ ਪੁਰਾਣੇ ਜਦੋਂ ਦਾ ਅਸੀਂ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ ਪੁਲਿਸ ਨੇ ਬਹੁਤ ਹੀ ਅچھے ਤਰੀਕੇ ਦੇ ਨਾਲ ਹਰ ਵਾਰੀ ਡੀਲ ਕੀਤਾ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਆਮ ਪਬਲਿਕ ਵੀ ਸਾਡੇ ਵਾਂਗਰ ਹੋ ਜੇ ਪੁਲਿਸ ਦੇ ਨਾਲ ਹਰ ਬੰਦੇ ਨੂੰ ਕਿਸੇ ਨੂੰ ਡਰ ਡਰ ਨਾ ਲੱਗੇ ਕਿ ਪੁਲਿਸ ਤੱਕ ਅਪਰੋਚ ਕਰਨ ਦਾ ਆਪਣਾ ਇਨਸਾਫ ਲੈਣ ਵਾਸਤੇ ਅਸੀਂ ਉਮੀਦ ਕਰਦੇ ਹਾਂ ਬਹੁਤ ਹੀ ਜਲਦੀ ਜਿਹੜਾ ਇਹ ਐਸਆਈ ਦਲਜੀਤ ਸਿੰਘ ਇਹਨਾਂ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਜੋ ਵੀ ਪ੍ਰੋਬਲਮ ਹੈ ਗਾ ਆਪਣੀ ਗਵਾਂਡਿਆਂ ਦੇ ਨਾਲ ਉਹ ਵੀ ਜਿਹੜੀ ਜਲਦੀ ਸੋਲਵ ਕੀਤੀ ਜਾਏ ਤੇ ਉੱਥੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੇ ਹਾਂ ਮੈਟਰ ਹੈ ਇਹ ਇੱਕ ਤੋਂ ਪ੍ਰੇਮਨਗਰ ਤੋਂ ਉਂਗਲੀ ਦਾ ਮੈਟਰ ਹੀ ਤੇ ਦੋਵਾਂ ਧਿਰਾਂ ਨੂੰ ਬੁਲਾਇਆ ਸੀ ਤੇ ਜਿਹੜੀ ਮਦਈ ਪਾਰਟੀ ਆ ਜਿਹਨੇ ਦਰਖਾਸਤ ਕਰਤਾ ਆ ਉਹਦੀ ਉਹ ਦੂਜੀ ਪਾਰਟੀਆਂ ਤਿੰਨ ਚਾਰ ਵਾਰੀ ਮਿਸਤਰੀ ਵੀ ਭੇਜੇ ਨੇ ਕਿ ਜੋ ਤੇ ਨੁਕਸਾਨ ਆਇਆ ਹੈ ਯਾ ਕੇ ਠੀਕ ਕਰ ਦਿੰਦੇ ਆ ਤੇ ਜਿਹੜਾ ਇਹ ਆਦਮੀ ਹੈ ਇਹ ਕਿਸੇ ਗਲਤੀ ਨਹੀਂ ਆਂਦਾ ਤੇ ਬਿਨਾਂ ਵਜ੍ਹਾ ਆਪਣੇ ਸਿਆਸੀ ਪਾਰਟੀਆਂ ਕੋਲੋਂ ਫੋਨ ਕਰਾਈ ਨੇ ਠੀਕ ਹੈ ਜੀ ਆ ਫਿਰ ਵੀ ਤਿੰਨ ਵਾਰੀ ਮਿਸਤਰੀ ਭੇਜੀ ਮਦਈ ਉਹਦੋਂ ਦੂਜੀ ਪਾਰਟੀ ਨੂੰ ਕਹਾਂਗੇ ਤੁਸੀਂ ਜਗਾ ਠੀਕ ਕਰ ਆਓ ਜਾ ਕੇ ਤੇ ਇਹ ਬੰਦਾ ਕੀ ਹਾਲ ਬੁੱਝ ਕੇ ਰੈਸਮੈਂਟ ਕਰਦਾ ਇਹ ਝੂਠੀਆਂ ਜੀਆਂ ਇਹ ਵੋਲਟੇਜ ਇਹ ਝੂਠੀਆਂ ਦਾ ਖਾਸਾ ਦੇ ਰਿਆ ਤੇ ਮੈਨੂੰ ਵੀ ਨੀ ਇੱਕ ਦੋ ਵੋਲਟ ਗਲਤ ਬੋਲੇ ਸੀ ਹੈ ਇੱਕ ਦੋ ਵੋਲਟ ਮੈਨੂੰ ਗਲਤ ਬੋਲ ਕੇ ਬੋਲੇ ਸੀ ਤੇ ਇਹ ਕਰਕੇ ਇਹਨਾਂ ਕਿ ਚਲ ਪਿੰਡ ਚਲਾ ਕੇ ਆਪਣਾ ਫੈਸਲਾ ਕਰ ਗਿਆ ਲੋਕਾਂ ਦੇ ਨਾਲ ਮੈਂ ਕਹਤਾ ਹਾਂ ਕਿ ਪੀਲਰ ਬੈਕ ਪਾ ਲੋਕ ਦਿਨ ਤੋਂ ਘਟੇ ਕੋਲ ਕੁਛ ਕਹਿਤ ਲੈ ਕੇ ਆਉਂਦੇ ਨੇ ਉਸ ਤੋਂ ਬਾਅਦ ਸਿਆਸੀ ਦਬਾਅ ਵੀ ਪਾਇਆ ਜਾਂਦਾ ਹੈ ਤੁਸੀਂ ਵੀ ਮਜਬੂਰ ਹੋ ਜਾਂਦੇ ਹੋ ਹੋਣੀ ਬੰਦਾ ਜੀ ਕੀ ਰਹੀ ਹੈ ਤੇ ਫਿਰ ਵੀ ਇਹਦੀ ਹੱਲ ਬੜੀ ਕੀਤੀ ਭਈ ਜਾਣ ਬੁਝ ਕੇ ਹਸਪੀਟਲ ਕਰਦਾ ਰਿਹਾ ਬੰਦਾ ਹੈ Thank <laughs> you.